ਤਿੰਨ ਥਾਵਾਂ ਤੇ ਰੱਖ ਦਵੋ ਲੂਣ, ਘਰ ਬਰਕਤ ਭੱਜੀ ਚਲੀ ਆਵੇਗੀ, ਭਿਖਾਰੀ ਵੀ ਹੋ ਸਕਦਾ ਧਨੀ। ਆਖਿਰ ਲੂਣ ਇੰਨੀ ਛੇਤੀ ਧਨੀ ਕਿਉਂ ਬਣਾਉਂਦਾ ਹੈ? ਕਿਵੇਂ ਲੂਣ ਮਾਇਆ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ? ਜੇਕਰ ਤੁਸੀਂ ਇਸ ਪਿੱਛੇ ਦੀ ਵਜ੍ਹਾ ਜਾਣੋਗੇ ਤਾਂ ਤੁਸੀਂ ਵੀ ਹੋ ਸਕਦੇ ਹੋ ਧਨੀ। ਸਭ ਤੋਂ ਪਹਿਲੀ ਗੱਲ, ਇਹਨਾਂ ਗੱਲਾਂ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਭਰੋਸੇ ਤੇ ਹੀ ਦੁਨੀਆ ਕਾਇਮ ਹੈ। ਵਿਸ਼ਵਾਸ ਹੀ ਆਪਣੀ ਤਾਕਤ ਤੇ ਇਹੀ ਆਪਣੀ ਸੱਚਾਈ ਹੈ। ਪੁਰਾਤਨ ਸਮੇਂ ਤੋਂ ਹੀ ਲੂਣ ਦੀ ਵਰਤੋਂ ਕੀਤੀ ਜਾਂਦੀ ਹੈ। ਲੂਣ ਸਿਰਫ ਪ੍ਰਸ਼ਾਦੇ ਪਾਣੀ ਨੂੰ ਸਵਾਦ ਹੀ ਨਹੀਂ, ਪਤਾ ਨਹੀਂ ਕਿੰਨੇ ਕੁ ਲਾਭ ਆਪਾਂ ਨੂੰ ਦੇ ਜਾਂਦਾ ਹੈ। ਜੇਕਰ ਮਨੁੱਖ ਦੀ ਦੇਹ ਵਿੱਚ ਲੂਣ ਦੀ ਘਾਟ ਹੋ ਜਾਵੇ ਤਾਂ ਮਨੁੱਖੀ ਦੇਹ ਬੜੀ ਛੇਤੀ ਖਰਾਬ ਹੋ ਜਾਂਦੀ ਹੈ। ਇੱਥੋਂ ਤੱਕ ਮੰਨਿਆ ਜਾਂਦਾ ਹੈ ਕਿ ਆਪਣੇ ਜੀਵਨ ਦਾ ਅਹਿਮ ਭਾਗ ਤਾਂ ਹੈ, ਨਾਲ ਸਗੋਂ ਮਾਇਆ ਦਾ ਮੀਂਹ ਵੀ ਵਰਸਾਉਂਦਾ ਹੈ। ਲੂਣ ਵਿੱਚ ਸਕਾਰਾਤਮਕ ਸ਼ਕਤੀਆਂ ਦੇ ਖਜ਼ਾਨੇ ਹੁੰਦੇ ਨੇ। ਆਪਾਂ ਲੂਣ ਨੂੰ ਰਸੋਈ ਦਾ ਰਾਜਾ ਵੀ ਕਹਿ ਸਕਦੇ ਹਾਂ, ਜੋ ਪਤਾ ਨਹੀਂ ਕਿੰਨੇ ਆਪਣੇ ਅੰਦਰ ਗੁਪਤ ਖਜ਼ਾਨੇ ਲੁਕੋ ਕੇ ਬੈਠਾ। ਜੇ ਇਸ ਬਾਰੇ ਪਤਾ ਲੱਗ ਜਾਵੇ ਤਾਂ ਭਾਗਾਂ ਦਾ ਧਨੀ ਬਣ ਸਕਦੇ ਹਾਂ। ਲੂਣ ਨਾਲ ਜੁੜੀਆਂ ਕੁਝ ਗੱਲਾਂ ਬੜੀਆਂ ਪ੍ਰਸਿੱਧ ਨੇ। ਜੇ ਕੋਈ ਇਸ ਨੂੰ ਕਰਦਾ ਤਾਂ ਉਸ ਨੂੰ ਲਾਜ਼ਮੀ ਧਨੀ ਬਣ ਜਾਂਦਾ। ਇਹ ਤਾਂ ਆਪਾਂ ਸਭ ਮੰਨਦੇ ਹਾਂ, ਮਨੋਂ ਕੀਤਾ ਕੰਮ ਹਮੇਸ਼ਾ ਰੰਗ ਲੈ ਆਉਂਦਾ ਤੇ ਜ਼ਿੰਦਗੀ ਨੂੰ ਆਬਾਦ ਕਰ ਦਿੰਦਾ। ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਕੰਮ ਤੁਹਾਡੀਆਂ ਸਭ ਇੱਛਾਵਾਂ ਪੂਰੀਆਂ ਕਰੇਗਾ। ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਲੂਣ, ਮਿਰਚ, ਤੇਲ, ਚੌਲ, ਦਾਲ, ਇਹ ਲੈ ਕੇ ਕਿਸੇ ਵੀ ਬਿਰਧ ਨੂੰ ਦੇ ਕੇ ਆਓ। ਇਸ ਨਾਲ ਤੁਹਾਡੀ ਕਿਸਮਤ ਸੂਰਜ ਵਾਂਗ ਚਮਕਣ ਲੱਗ ਜਾਵੇਗੀ। ਜੋ ਵੀ ਨੌਕਰੀ ਪੇਸ਼ਾ ਕਰਦੇ ਹੋ ਉਸ ਵਿੱਚ ਉੱਨਤੀ ਹੋਵੇਗੀ, ਉਦਾਸੀ ਕੋਹਾਂ ਦੂਰ ਹੋ ਜਾਵੇਗੀ, ਮਿਹਰ ਹੀ ਮਿਹਰ ਪ੍ਰਾਪਤ ਹੋਵੇਗੀ। ਇਸ ਤਰ੍ਹਾਂ ਕਰਨ ਨਾਲ ਇੰਨਾ ਫਾਇਦਾ ਹੋਵੇਗਾ ਕਿ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਹਾਡੇ ਕਿੰਨੇ ਹੀ ਮਾੜੇ ਦਿਨ ਕਿਉਂ ਨਾ ਵੇਖੇ ਹੋਣ, ਸਿਰਫ ਇਹ ਕਰਨ ਨਾਲ ਹੀ ਸਾਰੀ ਘਰ ਦੀ ਗਰੀਬੀ ਤੇ ਦਲਿੱਦਰ ਕੋਹਾਂ ਦੂਰ ਹੋ ਜਾਵੇਗਾ। ਕਰਜ਼ ਤੋਂ ਵੀ ਮੁਕਤੀ ਮਿਲੇਗੀ। ਵਿਦੇਸ਼ਾਂ ਵਾਲੇ ਲੋਕ ਜਦੋਂ ਹੱਥ ਵਿੱਚੋਂ ਲੂਣ ਥੱਲੇ ਡਿੱਗ ਜਾਂਦਾ ਤਾਂ ਉਹ ਵੀ ਉਸ ਨੂੰ ਵਿਚਾਰ ਕਰਦੇ ਨੇ, ਕਹਿੰਦੇ ਨੇ ਕਿ ਇਸ ਨੂੰ ਕਦੇ ਵੀ ਸਟੀਲ ਦੇ ਬਾਕਸ ਵਿੱਚ ਨਾ ਪਾਓ, ਸਟੀਲ ਦੇ ਡੱਬੇ ਵਿੱਚ ਇਹਨੂੰ ਕਦੀ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਵਿੱਚ ਹੀ ਇਸ ਨੂੰ ਪਾਉਣਾ ਚਾਹੀਦਾ। ਸਟੀਲ ਹੋ ਗਈ, ਪਲਾਸਟਿਕ ਦੇ ਡੱਬਿਆਂ ਵਿੱਚ ਰੱਖਣ ਨਾਲ ਕਈ ਤਰ੍ਹਾਂ ਦੇ ਆਪਣੇ ਸਰੀਰ ਨੂੰ ਰੋਗ ਲੱਗਦੇ ਨੇ। ਪੁਰਾਣੇ ਸਮੇਂ ਵਿੱਚ ਸਿਆਣੇ ਕਿਹਾ ਕਰਦੇ ਸੀ, ਇਹ ਡੱਬੇ ਰੋਗ ਤੇ ਸੋਗ ਘਰ ਲੈ ਆਉਂਦੇ ਨੇ।
ਆਪਾਂ ਪ੍ਰਸ਼ਾਦਾ ਪਾਣੀ ਜਦੋਂ ਖਾਂਦੇ ਹਾਂ, ਕਈ ਵਾਰ ਖਾਂਦੇ ਹਾਂ ਤਾਂ ਲੂਣ ਜਿਹੜਾ ਨਾ ਉਹ ਘੱਟ ਹੋ ਜਾਂਦਾ, ਤਾਂ ਆਪਾਂ ਹੋਰ ਪਾਉਂਦੇ ਹਾਂ, ਬਾਕੀ ਬਚੇ ਨੂੰ ਆਪਾਂ ਵਗਾ ਦਿੰਦੇ ਹਾਂ, ਜੋ ਕਿ ਬਹੁਤ ਮਾੜੀ ਗੱਲ ਹੁੰਦੀ ਹੈ। ਸਿਆਣੇ ਇਸ ਤਰ੍ਹਾਂ ਦੀ ਗੱਲ ਦਾ ਬੜਾ ਵਿਚਾਰ ਕਰਿਆ ਕਰਦੇ ਸੀ। ਇੱਥੋਂ ਤੱਕ ਕਹਿੰਦੇ ਸੀ ਵੀ ਕਦੇ ਵੀ ਲੂਣ ਕਿਸੇ ਤੋਂ ਉਧਾਰਾ ਨਾ ਲਵੋ। ਕਿਹਾ ਜਾਂਦਾ ਹੈ ਜਿਹਦਾ ਲੂਣ ਖਾਧਾ ਉਹਦਾ ਭਾਰ ਚੁਕਾਉਣਾ ਪਵੇਗਾ। ਇਸ ਲਈ ਲੂਣ ਉਧਾਰ ਲੈਣ ਤੋਂ ਹਮੇਸ਼ਾ ਬਚੋ। ਲੂਣ ਹਮੇਸ਼ਾ ਆਪਣੀ ਪੂੰਜੀ ਦਾ ਹੀ ਖਰੀਦੋ। ਕਿਸੇ ਦਾ ਲੂਣ ਖਾ ਉਸ ਨਾਲ ਕਦੇ ਵੀ ਮਾੜਾ ਨਾ ਕਰੋ। ਕਿਹਾ ਜਾਂਦਾ ਹੈ ਨਾ ਵੀ ਸ਼ਾਮ ਨੂੰ ਕਿਸੇ ਕੋਲੋਂ ਲੂਣ ਲਵੋ ਤੇ ਨਾ ਹੀ ਦਵੋ। ਇਸ ਸਮੇਂ ਘਰ ਦੀ ਸੁੱਖ ਸਮਰਿੱਧੀ ਤੁਰ ਜਾਂਦੀ ਹੈ। ਲੂਣ ਦਾ ਪੋਚਾ ਲਾਉਣ ਨਾਲ ਜੋ ਵੀ ਨਕਾਰਾਤਮਕ ਤਾਕਤਾਂ ਹੁੰਦੀਆਂ ਨੇ ਉਹ ਸਭ ਖਤਮ ਹੋ ਜਾਂਦੀਆਂ ਨੇ। ਹਫ਼ਤੇ ਵਿੱਚ ਤਿੰਨ ਦਿਨ ਘਰ ਲੂਣ ਦਾ ਪੋਚਾ ਜ਼ਰੂਰ ਲਾਓ। ਹਮੇਸ਼ਾ ਅੱਠ ਵਜੇ ਤੋਂ ਪਹਿਲਾਂ ਘਰ ਸਾਫ਼ ਕਰ ਲਵੋ, ਇਸ ਤੋਂ ਬਾਅਦ ਨਾ ਕਰੋ। ਜਦੋਂ ਆਪਾਂ ਰੋਜ਼ ਘਰ ਦੇ ਵਿੱਚ ਲੂਣ ਦਾ ਪੋਚਾ ਲਗਾਉਂਦੇ ਹਾਂ ਨਾ, ਤਾਂ ਇਹਦੇ ਨਾਲ ਘਰ ਦੇ ਜਿੰਨੇ ਬੈਕਟੀਰੀਆ ਨੇ, ਜਿੰਨੀਆਂ ਐਸੀਆਂ ਚੀਜ਼ਾਂ ਨੇ ਜੋ ਬਿਮਾਰੀਆਂ ਫੈਲਾਉਂਦੀਆਂ ਨੇ, ਉਹ ਘਰ ਤੋਂ ਦੂਰ ਹੋ ਜਾਂਦੀਆਂ ਨੇ। ਕਈ ਲੋਕ ਇਹ ਵੀ ਕਹਿੰਦੇ ਨੇ ਵੀ ਜਿੰਨੀ ਨਕਾਰਾਤਮਕ ਤਾਕਤ ਹੁੰਦੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਇਸ ਲਈ ਘਰ ਦੇ ਵਿੱਚ ਲੂਣ ਦਾ ਪੋਚਾ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਇਹਦਾ ਜਦੋਂ ਆਪਾਂ ਐਵੇਂ ਲੂਣ ਦਾ ਪੋਚਾ ਲਾਉਂਦੇ ਹਾਂ ਤੇ ਸਾਰੇ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਤੇ ਦਲਿੱਦਰ ਵੀ ਦੂਰ ਹੋ ਜਾਂਦਾ। ਕਿਹਾ ਜਾਂਦਾ ਹੈ ਜਿੱਥੇ ਦਲਿੱਦਰ ਹੋਵੇ ਨਾ, ਉੱਥੇ ਮਾਇਆ ਵਾਸ ਨਹੀਂ ਕਰਦੀ। ਇਸ ਲਈ ਕਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮਾਇਆ ਉੱਥੇ ਵਾਸ ਕਰਦੀ ਏ ਜਿੱਥੇ ਸਾਫ਼ ਸਫਾਈ ਤੇ ਸੁੱਚਮ ਨੂੰ ਪਹਿਲ ਦਿੱਤੀ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਘਰ ਦਾ ਬੂਹਾ ਖੋਲ੍ਹ ਦੇਵੋ, ਇਸ ਨਾਲ ਘਰ ਬਰਕਤ ਵਾਸ ਕਰਦੀ ਹੈ। ਜੇ ਬੂਹਾ ਬੰਦ ਹੈ ਤਾਂ ਆਪਾਂ ਮਾਇਆ ਤੇ ਬਰਕਤ ਦੇ ਆਉਣ ਦਾ ਰਾਹ ਹੀ ਬੰਦ ਕਰ ਦਿੱਤਾ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦਾ ਬੂਹਾ ਤੇ ਬਾਰੀਆਂ ਖੋਲ੍ਹ ਦੇਵੋ। ਘਰ ਵਿੱਚ ਜੇਕਰ ਕੋਈ ਬੱਚਾ ਬਾਰ-ਬਾਰ ਰੋਈ ਜਾਵੇ, ਜਿੱਦ ਕਰੀ ਜਾਵੇ, ਤਾਂ ਉਸ ਉੱਪਰੋਂ ਨਮਕ ਵਾਰ ਕੇ ਅੱਗ ਵਿੱਚ ਸਿੱਟ ਦੇਵੋ। ਕਹਿੰਦੇ ਨੇ ਨਜ਼ਰ ਤਾਂ ਪੱਥਰ ਵੀ ਪਾੜ ਦਿੰਦੀ ਹੈ, ਆਪਾਂ ਤਾਂ ਫਿਰ ਮਨੁੱਖੀ ਰੂਪ ਆ। ਆਪਣੇ ਵਿੱਚੋਂ ਕਈ ਕੀ ਕਰਦੇ ਆ, ਚਾਹ ਬਣਾਉਣ ਲੱਗੇ ਨਾ ਵਿੱਚ ਲੂਣ ਦੀ ਚੁੰਡੀ ਪਾ ਲਓ ਜਾਂ ਥੋੜ੍ਹਾ ਲੂਣ ਪਾ ਲਓ। ਕਹਿਣਗੇ ਚਮਚ ਦਾ ਥੋੜ੍ਹਾ ਜਿਹਾ ਹਿੱਸਾ ਵਿੱਚ ਲੂਣ ਪਾ ਲਈਏ, ਚਾਹ ਕਰਾਰੀ ਬਣ ਜਾਏਗੀ। ਪਰ ਇਸ ਤਰ੍ਹਾਂ ਕਰਨ ਨਾਲ ਆਪਾਂ ਦੇਹ ਵਿੱਚ ਕਈ ਭੈੜੇ ਰੋਗਾਂ ਨੂੰ ਆਪ ਹੀ ਨਿਯੌਤਾ ਦੇਣ ਲੱਗ ਜਾਂਦੇ ਹਾਂ। ਇਸ ਦੇ ਨਾਲ ਆਪਣੇ ਸਰੀਰ ਵਿੱਚ ਖੂਨ ਦੀ ਘਾਟ ਹੋਣ ਲੱਗ ਜਾਂਦੀ ਹੈ ਤੇ ਆਪਣੀਆਂ ਹੱਡੀਆਂ ਗਲਣ ਲੱਗ ਜਾਂਦੀਆਂ ਨੇ। ਦੇ ਆਪਣੀ ਦੀਆਂ ਹੱਡੀਆਂ ਬੜੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਜੋ ਕੀ ਹੈ ਛੇਤੀ ਟੁੱਟਣ ਵੀ ਲੱਗ ਜਾਂਦੀਆਂ ਨੇ। ਇਸ ਲਈ ਚਾਹ ਵਿੱਚ ਲੂਣ ਦੀ ਵਰਤੋਂ ਕਦੇ ਨਾ ਕਰੋ।
ਭੁੱਲ ਕੇ ਵੀ ਜ਼ਿਆਦਾ ਮਾਤਰਾ ਵਿੱਚ ਇਸ ਨੂੰ ਨਾ ਖਾਓ। ਇਸ ਦੇ ਨਾਲ ਸ਼ੂਗਰ, ਪੱਥਰੀ ਵਰਗੇ ਕਈ ਰੋਗ ਸਰੀਰ ਦੇ ਅੰਦਰ ਆ ਜਾਂਦੇ ਨੇ। ਜੋ ਇਹ ਰਿਜ਼ਕ ਦੀ ਕਦਰ ਕਰਦਾ ਉਸ ਤੇ ਹਮੇਸ਼ਾ ਵਾਹਿਗੁਰੂ ਜੀ ਆਪਣੀ ਮਿਹਰ ਬਣਾ ਕੇ ਰੱਖਦੇ ਨੇ। ਕਿਹਾ ਜਾਂਦਾ ਹੈ ਵੀ ਆਪਣੇ ਘਰ ਜਦੋਂ ਜਿਹੜੀ ਥਾਂ ਕਹਿੰਦੇ ਵੀ ਜਿੰਨੀ ਜ਼ਿਆਦਾ ਗਿੱਲੀ ਹੋਵੇ ਉਨੀ ਨਕਾਰਾਤਮਕ ਤਾਕਤਾਂ ਜ਼ਿਆਦੀਆਂ ਆਉਂਦੀਆਂ ਨੇ। ਪੁਰਾਣੇ ਸਮੇਂ 'ਚ ਲੋਕ ਕੀ ਕਰਿਆ ਕਰਦੇ ਸੀ ਵੀ ਜਿਵੇਂ ਬਾਥਰੂਮ ਦਾ ਹਿੱਸਾ ਸੀ, ਉੱਥੇ ਕੌਲੀ ਦੇ ਵਿੱਚ ਸੇਧਾ ਨਮਕ ਜਿਹੜਾ ਹੁੰਦਾ ਉਹਦੀਆਂ ਨਾ ਕੁਝ ਢੇਲੀਆਂ ਰੱਖ ਦਿੰਦੇ ਸੀ। ਸਮੇਂ ਦੇ ਨਾਲ ਹੌਲੀ ਹੌਲੀ ਜਿਵੇਂ ਮਹੀਨਾ ਪਿਆ ਰਿਹਾ, ਜਿਵੇਂ ਪੀਲਾ ਹੋ ਜਾਂਦਾ ਸੀ ਤਾਂ ਕਹਿੰਦੇ ਉਹਨੂੰ ਚੁੱਕ ਕੇ ਤੇ ਬਾਹਰ ਵਗਾ ਦਿੰਦੇ ਸੀ। ਕਹਿੰਦੇ ਇਹ ਨਾ ਬਹੁਤ ਸਾਰੀ ਨਕਾਰਾਤਮਕ ਤਾਕਤਾਂ ਨੂੰ ਸੋਖਣ ਦੀ ਤਾਕਤ ਰੱਖਦਾ ਤੇ ਫਿਰ ਦੁਬਾਰਾ ਉੱਥੇ ਨਵਾਂ ਲੂਣ ਰੱਖ ਦਿਆ ਕਰਦੇ ਸੀ। ਇਹ ਜਿਹੜਾ ਲੂਣ ਉੱਥੇ ਰੱਖਿਆ ਕਰਦੇ ਸੀ, ਇਹਦੇ ਪਿੱਛੇ ਇੱਕ ਕਾਰਨ ਤੇ ਇਹ ਸੀ ਵੀ ਨਕਾਰਾਤਮਕ ਤਾਕਤਾਂ ਨੂੰ ਸੋਖਦਾ। ਦੂਸਰਾ ਕੀ ਸੀ ਵੀ ਅਕਸਰ ਹੀ ਲੋਕ ਉਸ ਸਮੇਂ ਆਪਣੇ ਸਰੀਰ ਨੂੰ ਬਹੁਤਾ ਕੰਮ ਲਿਆ ਕਰਦੇ ਸੀ। ਪਾਣੀ ਹਮੇਸ਼ਾ ਗੁਨਗੁਨੇ ਨਾਲ ਨਹਾਇਆ ਕਰਦੇ ਸੀ, ਉਸ 'ਚ ਕੁਝ ਮਾਤਰਾ 'ਚ ਉਹ ਇਹ ਵਾਲਾ ਸੇਧਾ ਨਮਕ ਪਾ ਲੈਂਦੇ ਸਨ, ਇਸ ਪਾਣੀ ਦੇ ਨਾਲ ਨਹਾਉਂਦੇ ਸਨ। ਜਦੋਂ ਇਸ ਪਾਣੀ ਨਾਲ ਨਹਾਉਂਦੇ ਸਨ ਤਾਂ ਸਰੀਰ ਦੀ ਸਾਰੀ ਥਕਾਵਟ ਉਤਰ ਜਾਂਦੀ ਸੀ, ਕਿਉਂਕਿ ਇਹਦੇ ਨਾਲ ਜਿੰਨੀਆਂ ਮਾਸਪੇਸ਼ੀਆਂ ਨੂੰ ਥਕਾਵਟ ਹੋਈ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਇਸ ਪਾਣੀ ਦੇ ਨਾਲ ਸਿਰ ਨਹੀਂ ਧੋਣਾ ਚਾਹੀਦਾ, ਵਾਲ ਚਿੱਟੇ ਹੋ ਜਾਂਦੇ ਨੇ। ਇਸ ਦੇ ਨਾਲ ਜਦੋਂ ਇਸ਼ਨਾਨ ਕਰੀਦਾ ਨਾ ਤਾਂ ਮਨ ਦੇ ਵਿੱਚ ਜਿਹੜਾ ਜਿਹੜੀ ਥਕਾਵਟ ਸੀ, ਭਾਰ ਸੀ ਤੇ ਸਰੀਰ ਦਾ ਭਾਰ ਸੀ, ਉਹ ਠੀਕ ਹੋ ਜਾਂਦਾ। ਜਦੋਂ ਵੀ ਕਦੀ ਐਵੇਂ ਲੱਗੇ ਵੀ ਸਰੀਰ ਬੜਾ ਥੱਕਿਆ ਤੇ ਟੁੱਟਿਆ, ਉਦੋਂ ਹਮੇਸ਼ਾ ਥੋੜ੍ਹਾ ਜਿਹਾ ਸੇਧਾ ਨਮਕ ਥੋੜ੍ਹਾ ਜਿਹਾ ਕੋਸੇ ਜਿਹੇ ਪਾਣੀ 'ਚ ਪਾ ਕੇ ਤੇ ਇਸ ਦੇ ਨਾਲ ਇਸ਼ਨਾਨ ਕਰੋ। ਤੁਸੀਂ ਦੇਖਿਓ ਵੀ ਇਸ ਦੇ ਨਾਲ ਸਰੀਰ ਦੇ ਸਾਰੇ ਬੈਕਟੀਰੀਆ ਵੀ ਦੂਰ ਹੋਣਗੇ ਤੇ ਸਰੀਰ ਜਿਹੜਾ ਉਹ ਥੱਕਿਆ ਜਿਹੜਾ ਟੁੱਟਿਆ ਸੀ ਉਹ ਵੀ ਠੀਕ ਹੋ ਜਾਵੇਗਾ। ਪੁਰਾਣੇ ਲੋਕ ਇਸ ਦੀ ਵਰਤੋਂ ਬੜੇ ਸਾਰੇ ਕੰਮਾਂ 'ਚ ਕਰਦੇ ਸੀ, ਤਾਂ ਕਰਕੇ ਹਮੇਸ਼ਾ ਸਵਸਥ ਰਿਹਾ ਕਰਦੇ ਸੀ। ਉਹ ਖਾਣੇ ਪੀਣੇ 'ਚ ਵੀ ਇਸੇ ਲੂਣ ਦੀ ਵਰਤੋਂ ਕਰਦੇ ਸਨ, ਜਿਸ ਦੇ ਨਾਲ ਘਰ ਸੁੱਖ ਤੇ ਸਮਰਿੱਧੀ ਆਉਂਦੀ ਸੀ। ਇਹ ਤਿੰਨ ਥਾਵਾਂ ਤੇ ਕਿੱਥੇ-ਕਿੱਥੇ ਲੂਣ ਰੱਖਣਾ ਚਾਹੀਦਾ? ਸਭ ਤੋਂ ਪਹਿਲੀ ਥਾਂ ਕਹਿੰਦੇ ਨੇ ਆਪਣੀ ਰਸੋਈ ਵਿੱਚ। ਆਪਣੀ ਰਸੋਈ ਵਿੱਚ ਤੁਸੀਂ ਇਸ ਲੂਣ ਨੂੰ ਥਾਂ ਦੇਵੋ, ਤੁਹਾਡੇ ਸਰੀਰ ਦੇ ਛੱਤੀ ਤਰ੍ਹਾਂ ਦੇ ਰੋਗ ਇਸ ਦੇ ਨਾਲ ਹੀ ਦੂਰ ਹੋ ਜਾਣਗੇ। ਖਾਣਾ ਬਣਾਉਣ ਤੋਂ ਜਦੋਂ ਬਣ ਜੇ ਉਸ ਤੋਂ ਬਾਅਦ ਹੀ ਵਿੱਚ ਲੂਣ ਪਾਉਣਾ ਚਾਹੀਦਾ। ਦੂਜੀ ਥਾਂ ਹੈ ਬਾਥਰੂਮ। ਕਿਹਾ ਜਾਂਦਾ ਹੈ ਵੀ ਜਦੋਂ ਆਪਾਂ ਬਾਥਰੂਮ 'ਚ ਐਵੇਂ ਲੂਣ ਰੱਖਦੇ ਹਾਂ ਤੇ ਇਸ ਦੇ ਨਾਲ ਆਪਣੇ ਘਰ ਦੇ ਵੀ ਜਿੰਨੀ ਵੀ ਉੱਥੋਂ ਦੀ ਨਕਾਰਾਤਮਕ ਊਰਜਾ ਕਹਿੰਦੇ ਉਹ ਸੋਖੀ ਜਾਂਦੀ ਹੈ। ਤੀਸਰੀ ਥਾਂ ਹੈ ਨਹਾਉਣ ਵਾਲਾ, ਜਦੋਂ ਨਹਾਓ ਤੇ ਉਦੋਂ ਇਹਦੀ ਵਰਤੋਂ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡੇ ਸਰੀਰ ਦੇ ਜਿੰਨੇ ਵੀ ਰੋਗ ਨੇ ਉਹ ਦੂਰ ਹੋ ਜਾਣਗੇ। ਚੌਥਾ ਕੰਮ ਕਰਨਾ ਹੈ ਕਿ ਜਦੋਂ ਵੀ ਤੁਸੀਂ ਝਾੜੂ ਪੋਚਾ ਲਾਓ ਤਾਂ ਉਦੋਂ ਪਾਣੀ ਵਿੱਚ ਜ਼ਰੂਰ ਪਾਓ। ਇਸ ਦੇ ਨਾਲ ਸਾਰੇ ਘਰ ਦੇ ਬੈਕਟੀਰੀਆ ਜਿਹੜੇ ਉਹ ਨਾਸ ਹੋਣਗੇ ਤੇ ਨਕਾਰਾਤਮਕਤਾ ਵੀ ਦੂਰ ਹੋਵੇਗੀ।
ਪੰਜਵੀਂ, ਜਦੋਂ ਵੀ ਕਦੀ ਲੱਗੇ ਵੀ ਘਰ ਕੋਈ ਬੱਚਾ ਜਵਾਕ ਬਾਰ-ਬਾਰ ਰੋਈ ਜਾ ਰਿਹਾ, ਉਸ ਤੋਂ ਵਾਰ ਕੇ ਅੱਗ ਦੇ ਵਿੱਚ ਸੁੱਟ ਦਿਓ। ਇਸ ਦੇ ਨਾਲ ਸਾਰੀ ਜੋ ਵੀ ਉੱਥੇ ਨਕਾਰਾਤਮਕਤਾ ਸੀ ਉਹ ਦੂਰ ਹੋ ਜਾਵੇਗੀ। ਇਹ ਪੁਰਾਣੇ ਲੋਕ ਇਸ ਗੱਲ ਨੂੰ ਮੰਨਦੇ ਸੀ, ਅਮਲ ਕਰਦੇ ਸੀ ਤੇ ਜ਼ਿੰਦਗੀ ਉਹਨਾਂ ਦੀ ਸੁਖਾਲੀ ਸੀ। ਕਿਹਾ ਜਾਂਦਾ ਵਿਸ਼ਵਾਸ ਤੇ ਦੁਨੀਆ ਕਾਇਮ ਹੈ। ਇਸ ਕਰਕੇ ਜੋ ਅਮਲ ਛੋਟੀਆਂ-ਛੋਟੀਆਂ ਤੇ ਗੱਲਾਂ ਤੇ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਆਪੇ ਸੁਖਾਲੀ ਹੋ ਜਾਂਦੀ ਹੈ।